ਇਹਨਾਂ ਦੀ ਆਵਾਜ਼ ਸੁਣਾਈਏ ਆਪਾਂ, ਕਰੀਏ ਸਟਾਰਟ?
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਕਰਾਂ ਜੀ।
ਕਰੋ ਫਿਰ, ਕਰੋ ਵੀਰੇ। ਪਤਾ ਲੱਗਦਾ ਸਵਾਦ ਆਉਂਦਾ, ਸਵਾਦ। ਮੈਂ ਇਹਨਾਂ ਨੂੰ ਚਲਾ ਕੇ ਲੈ ਕੇ ਆਇਆ ਰੋਡ ਤੇ, ਤੇ ਇਦਾਂ ਲੱਗਦਾ ਜਿਵੇਂ ਨਵਾਂ ਨਹੀਂ ਆਪਾਂ ਨਵੀਂ ਚੀਜ਼ ਲਈ ਜਾਂਦੀ, ਉਦਾਂ ਟਣਕਦੇ ਆ ਪੂਰੇ। ਇਦਾਂ ਆਵਾਜ਼ ਆ ਜਿਵੇਂ ਛੇ ਉਹ ਨਹੀਂ ਆਪਾਂ ਛੇ ਸਿਲੰਡਰ ਦਾ ਟਰੱਕ ਹੁੰਦਾ, ਪੂਰੀ ਉਦਾਂ ਦੀ ਬੜਕ ਆ ਇਹਦੀ। ਵੀਰੇ ਆਹ ਸਲੈਂਸਰ ਆਹ ਹੀ ਆਉਂਦੇ ਸੀ ਹਨਾ ਨਾਲ, ਇਹ ਨਾਲ ਰੱਖਣ ਦਾ ਕਾਰਨ ਤੁਹਾਡਾ ਚੇਂਜ ਕਰਾਉਂਦੇ ਅੱਜ ਕੱਲ੍ਹ ਵੀਰ ਭਰਾ, ਤੁਸੀਂ ਕਾਹਤੋਂ ਨਹੀਂ ਕੀਤੇ ਜਾਂ ਓਰੀਜਨਲ ਲੁੱਕ ਕਰਕੇ ਕੀ ਵਜ੍ਹਾ?
ਹਾਂਜੀ, ਬਸ ਨਹੀਂ, ਲੁੱਕ ਵੀ ਨਹੀਂ ਜੀ, ਇਹ ਤੋਂ ਬਿਨਾਂ ਆਵਾਜ਼ ਹੀ ਨਹੀਂ ਬਣਦੀ ਟਰੈਕਟਰ ਦੀ।
ਅੱਛਾ, ਜਿਹੜੀ ਓਰੀਜਨਲ ਸਾਊਂਡ ਆ ਉਹ ਇਹਦੇ ਨਾਲ ਹੀ ਬਣਨਾ।
ਹਾਂਜੀ ਹਾਂਜੀ, ਤੁਸੀਂ ਇਹਦੇ ਨਾਲ ਦਾ ਸੇਮ ਦੇਸੀ ਸਲੈਂਸਰ ਲੈ ਕੇ ਪਾ ਦਿਓ, ਉਹ ਵੀ ਨਹੀਂ ਉਹ ਚੀਜ਼ ਬਣਦੀ ਜੀ।
ਹੂੰ ਇਹ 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 ਵੀ ਓਰੀਜਨਲ ਆ ਸਕਾਟ ਦੇ ਵੀ ਆਵਾਜ਼ ਜੇ ਓਰੀਜਨਲ ਸਲੈਂਸਰ ਹੋਊ ਤਾਂ ਹੀ ਓਕੇ ਬਣਨੀ।
ਓਰੀਜਨਲ ਹੈ ਜੀ, ਸਕਾਟ ਦਾ ਸਲੈਂਸਰ ਤਾਂ ਹੀ ਸਹੀ ਬਣਦੀ ਹੈ ਜੀ। ਸਲੈਂਸਰ ਤਾਂ ਬਹੁਤ ਮਤਲਬ ਇਹ 'ਚ ਰੋਲ ਹੁੰਦਾ ਆਵਾਜ਼ ਬਣਾਉਣ 'ਚ।
ਹੂੰ ਤੇ ਆ ਇਹਦੇ ਨਾਲ ਹੀ ਮੈਚ ਕਰਤਾ ਫਿਰ,
ਇਹਦੇ ਨਾਲ ਹੀ ਕਰਤਾ ਜੀ, ਬਸ ਇਹ ਸ਼ੌਂਕ ਨੂੰ ਕਰ ਲਿਆ ਸੀ ਇਹ ਨਾ। ਜਦੋਂ ਹਾਂਜੀ, ਪਹਿਲਾਂ ਜਦੋਂ ਇਹ ਟਰੈਕਟਰ ਆਉਂਦੇ ਹੁੰਦੇ ਸੀਗੇ ਜਾਂ ਮਤਲਬ ਬਾਹਰ ਜਿਹੜੇ ਇੰਗਲੈਂਡ 'ਚ ਸੀਗੇ ਜਾਂ ਅਮਰੀਕਾ 'ਚ ਸੀਗੇ ਜਾਂ ਜਿਹੜੇ ਉੱਥੋਂ ਬਣ ਕੇ ਆਏ ਸੀ, ਉਹਨਾਂ ਨੂੰ ਇਹ ਨੀਲਾ ਆਉਂਦਾ ਸੀ ਫੋਰਡ ਜਿਹੜੇ ਤਿੰਨ ਹਜ਼ਾਰ ਸੀਗੇ ਜਾਂ ਹਾਂਜੀ, ਉਹਨਾਂ ਨੂੰ ਇਹ ਨੀਲਾ ਹੀ ਆਇਆ ਜੀ।
ਸੋਹਣਾ ਲੱਗਦਾ। ਹਾਂ ਹੂੰ ਅੱਛਾ, ਐਕਸਪੋਰਟ ਮਾਡਲਾਂ ਨੂੰ।
ਪਹਿਲਾਂ ਪਹਿਲਾਂ ਆਪਣੇ ਵੀ ਆਏ ਨੇ ਇਹ ਤਿੰਨ ਹਜ਼ਾਰ ਫੋਰਡ।
ਹੂੰ ਆ ਸ਼ੀਸ਼ਾ ਤਾਂ ਨਹੀਂ ਦੇਸੀ ਜ਼ਿਆਦਾ, ਇਹ ਕਿਹੜੀ ਕ
ਸ਼ੀਸ਼ਾ ਸ਼ੀਸ਼ਾ ਅਸੀਂ ਇਹਦਾ ਸਕਾਟ ਦਾ ਨਹੀਂ ਪਾਇਆ ਜੀ,
ਵਜ੍ਹਾ? ਤੁਸੀਂ ਤਾਂ ਕਹਿੰਦੇ ਸਾਰਾ ਕੁਝ ਓਰੀਜਨਲ ਪਾਉਣੇ ਆ ਫੇਰ।
ਉਹਨੂੰ ਸਕਾਟ ਦਾ ਪਿਆ। ਹਾਂ, ਮੈਂ ਤੁਹਾਨੂੰ ਦੱਸਦਾ, ਇਸ ਟਰੈਕਟਰ ਨੂੰ ਸਕਾਟ ਦਾ ਸ਼ੀਸ਼ਾ ਪਿਆ ਹੋਇਆ ਜੀ।
ਅੱਛਾ, ਆਹ ਵਾਲੇ ਨੂੰ ਇਹ ਸਕਾਟ ਦਾ
ਹਾਂ, ਤੁਸੀਂ ਇਹਦਾ ਰੰਗ ਦੇਖ ਲਓ, ਤੁਸੀਂ ਇਹਦਾ ਦੇਖ ਲਓ,
ਲੱਗ ਗਿਆ ਕਿ ਦਿਖਾਈ ਵੀਰੇ, ਫਰਕ ਹੈਗਾ ਯਾਰ।
ਫਰਕ ਹੈ ਜੀ।
ਨਹੀਂ ਵਜ੍ਹਾ ਮਤਲਬ ਫਿਰ ਕਿਹੜਾ ਵਧੀਆ?
ਇਹ ਸੋਨਾਲੀਕਾ ਦਾ ਸ਼ੀਸ਼ਾ ਜੀ।
ਸੋਨਾਲੀਕਾ ਦੀ ਇਹ ਕੁਆਲਿਟੀ ਬੈਸਟ ਆ
ਹਾਂ ਹਾਂ, ਸੋਨਾਲੀਕਾ ਦਾ ਓਰੀਜਨਲ ਸ਼ੀਸ਼ਾ ਜੀ ਇਹ। ਮਤਲਬ ਇਹ ਥੋੜਾ ਜਿਹਾ ਇਹਦੀ ਲਾਈਫ ਵੱਧ ਹੈ ਉਹਦੇ ਨਾਲੋਂ, ਸਕਾਟ ਵਾਲੇ ਨਾਲੋਂ।
ਸੋਨਾਲੀਕਾ ਵਾਲੇ ਦੀ।
ਹਾਂਜੀ, ਤਾਂ ਕਰਕੇ ਇਹ ਸ਼ੀਸ਼ਾ ਪਾਉਂਦੇ ਆ ਹੁਣ ਅਸੀਂ। ਪਹਿਲਾਂ ਪਾਏ ਨੇ ਆ ਦੇਖੋ, ਇਹ ਵੀ ਪਹਿਲਾਂ ਦਾ ਤਿਆਰ ਹੋਇਆ ਹੋਇਆ ਟਰੈਕਟਰ, ਤੇ ਹੁਣ ਸਾਨੂੰ ਹੌਲੀ ਹੌਲੀ ਇਹ ਪਤਾ ਲੱਗਿਆ ਵੀ ਸੋਨਾਲੀਕਾ ਜ਼ਿਆਦਾ ਵਧੀਆ ਇਸ ਚੀਜ਼ 'ਚ, ਤਾਂ ਉਹ ਪਾਤਾ।
ਹੂੰ ਹੂੰ
ਸੇਮ ਹੀ ਹੁੰਦਾ, ਇਹਦੇ 'ਚ ਕੋਈ ਫਿਟਿੰਗ ਦਾ ਫਰਕ ਨਹੀਂ, ਕੁਛ ਨਹੀਂ ਜੀ।
ਤੁਹਾਨੂੰ ਜਿਵੇਂ ਜਿਵੇਂ ਆਪਾਂ ਮਤਲਬ ਜਿਹੜੀ ਚੀਜ਼ ਦੀ ਹੁਣ ਤੁਸੀਂ ਤਜਰਬੇ ਤਜਰਬੇ ਲਾ ਲਓ, ਐਕਸਪੀਰੀਅੰਸ ਡੇਲੀ ਤੁਸੀਂ ਕਰਦੇ ਹੋ ਵਰਕਆਊਟ, ਉਹਦੇ 'ਚ ਪਤਾ ਲੱਗਦਾ ਜੇ ਕੋਈ ਚੀਜ਼ ਇਦਾਂ ਤੁਹਾਡੇ ਅੱਗੇ ਆਉਂਦੀ ਤਾਂ ਉਹਨੂੰ ਤੁਸੀਂ
ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ, ਉਹਨੂੰ ਅਸੀਂ ਉਸ ਹਿਸਾਬ ਨਾਲ ਅਡੈਪਟ ਕਰ ਲੈਂਦੇ। ਜਿਵੇਂ ਅਸੀਂ ਸੋਨਾਲੀਕਾ ਆਇਆ ਸੀ ਸਾਡੇ ਕੋਲੇ, ਉਹਦਾ ਚੇਂਜ ਕਰਨਾ ਸੀਗਾ ਜੀ।
ਹੂੰ ਹੂੰ
ਉਹ ਜਦੋਂ ਮੈਂ ਦੇਖਿਆ ਵੀ ਇਹ ਸੋਨਾਲੀਕਾ ਦਾ ਜ਼ਿਆਦਾ ਵਧੀਆ ਲੱਗਿਆ, ਉਹ ਫਿਰ ਮੈਂ ਉਹ ਚੇਂਜ ਕਰਤਾ, ਵਧੀਆ ਚੱਲ ਰਿਹਾ ਜੀ।
ਹੂੰ ਹੁਣ ਸੋਨਾਲੀਕਾ ਤੇ ਚੱਲ ਰਿਹਾ,
ਹੁਣ ਸੋਨਾਲੀਕਾ ਦੇ ਚੱਲਦੇ ਨੇ, ਉਹਦੇ ਵੀ ਸੋਨਾਲੀਕਾ ਦਾ ਲੱਗ ਗਿਆ ਜੀ।
ਆਪਾਂ ਤਾਂ ਕੁਆਲਿਟੀ ਚਾਹੀਦੀ।
ਕੁਆਲਿਟੀ ਚਾਹੀਦੀ ਹੈ ਜੀ ਇਹਦੇ 'ਚ। ਇਹ ਤਾਂ ਹੈ ਨਹੀਂਗਾ ਵੀ ਤੁਹਾਨੂੰ ਕੋਈ ਇਹ ਕਹਿ ਦੂਗਾ ਵੀ ਤੂੰ ਦੇਸੀ ਲਾ ਲਿਆ ਜਾਂ ਕੁਛ ਕਰਤਾ, ਤੇ ਪਰ ਹੈਗਾ ਓਰੀਜਨਲ ਹੈ ਜੀ।
ਹੂੰ ਇਹ ਓਕੇ ਰਿਪੋਰਟ। ਹੂੰ ਵੀਰੇ ਇਹਨੂੰ ਕੀਤਾ ਨਾ ਆਪਾਂ double P T O, reverse P T O.
Reverse P T O, ਹਾਂਜੀ, ਇਹਨੂੰ ਰਿਵਰਸ ਪੀਟੀਓ ਹੋ ਗਿਆ ਜੀ।
Reverse P T O ਕਰਨ ਵਾਸਤੇ ਜੋ ਵੀ ਇਹਦੇ ਅੰਦਰ ਸਮਾਨ ਪਿਆ ਉਹ ਓਰੀਜਨਲ ਮਿਲ ਗਿਆ?
ਹਾਂਜੀ, ਹਾਂਜੀ ਹਾਂਜੀ, ਜੈਨੂਇਨ ਮਿਲਦਾ ਸਾਰਾ ਜੀ। ਥੋੜਾ ਜਿਹਾ ਗੇਅਰ ਚੋਂ ਹੁੰਦਾ, ਥੋੜਾ ਜਿਹਾ ਪਿੱਛੋਂ ਹੁੰਦਾ, ਸਾਰਾ ਕੁਝ ਓਰੀਜਨਲ ਮਿਲਦਾ।
ਕੋਈ ਗਰਾਰੀ ਦਾ ਜੁਗਾੜਬਾਜੀ ਕੁਛ?
ਨਹੀਂ, ਕੋਈ ਜੁਗਾੜਬਾਜੀ ਨਹੀਂ ਬਈ। ਜੁਗਾੜਬਾਜ਼ੀਆਂ 'ਚ ਇਹ ਹੁੰਦਾ, ਅਸੀਂ ਜੁਗਾੜਬਾਜੀ ਕਰਕੇ ਦੇ ਦਾਂਗੇ, ਕੱਲ ਨੂੰ ਜੇ ਕਿਤੇ ਬਾਹਰ ਜਾ ਕੇ ਖੁੱਲ ਗਿਆ, ਉੱਥੋਂ ਉਹ ਚੀਜ਼ ਨਾ ਮਿਲੇ।
ਹੂੰ ਉਹ ਮਿਸਤਰੀ ਤੁਹਾਨੂੰ ਵੀ ਗਾਲਾਂ ਕੱਢੂ ਤੇ ਉਹ ਦੂਜਾ ਵੀ ਪਰੇਸ਼ਾਨ ਹੋਊ।
ਹਾਂਜੀ, ਉਹ ਸਾਡੇ ਨਾਲ ਹੋਇਆ ਸੀ, ਕਿਸੇ ਨੇ ਸੁੱਕਾ ਏਅਰ ਕਲੀਨਰ ਲਾਇਆ ਹੋਇਆ ਸੀਗਾ ਜੀ,
ਅੱਛਾ।
ਕਿਤੋਂ ਦੂਰੋਂ ਲਵਾ ਕੇ ਲਿਆਏ ਹੋਣਗੇ, ਉਹਦਾ ਨਾ ਜੀ ਪਾਈਪ ਫਟ ਗਿਆ।
ਹੂੰ
ਅਸੀਂ ਸਾਰੀ ਮਾਰਕੀਟ ਘੁੰਮ ਲਈ, ਸਾਨੂੰ ਉਹ ਪਾਈਪ ਹੀ ਨਹੀਂ ਮਿਲਿਆ।
ਲਓ ਜੀ, ਜੁਗਾੜ।
ਉੱਥੇ ਫਿਰ ਉਹ ਬੰਦਾ ਗਾਲਾਂ ਹੀ ਕੱਢਦਾ ਜਿਹਨੇ ਕਰਕੇ ਦਿੱਤਾ। ਇਹ ਤੇ ਇਹ
ਸੁੱਕਾ ਏਅਰ ਕਲੀਨਰ ਲਾਉਣਾ ਚਾਹੀਦਾ ਵੈਸੇ ਕਿ ਨਹੀਂ?
ਬਈ ਦੇਖੋ, ਜੇ ਤਾਂ ਸਿੰਪਲ ਫੋਰਡ ਆ ਜੀ, ਵਧੀਆ ਨੇ ਇਹ ਤੇਲ ਵਾਲੇ, ਕੋਈ ਚੱਕਰ ਵਾਲੀ ਗੱਲ ਨਹੀਂ।
ਹੂੰ ਹੂੰ ਉਹ ਕੰਪਨੀ ਨੇ ਜੋ ਨਾਲ।
ਹਾਂ, ਵਧੀਆ ਕਰਕੇ ਦਿੱਤਾ, ਪਰ ਜੇ ਸੁੱਕਾ ਲੱਗ ਜੇ ਉਹਦੇ ਵਰਗੀ ਰੀਸ ਨਹੀਂ ਜੀ।
ਹੂੰ ਉਹ ਜ਼ਿਆਦਾ ਵਧੀਆ,
ਹਾਂ, ਉਹਦੀ ਥੋੜੀ ਜਿਹੀ ਕਲੀਨਿੰਗ ਜ਼ਿਆਦਾ ਹੁੰਦੀ ਹੈ।
ਜ਼ਿਆਦਾ ਹੁੰਦੀ ਹੈ।
ਹਾਂਜੀ, ਪਰ ਜੇ ਉਹਨੂੰ ਕਲੀਨ ਕਰਦੇ ਰਹਾਂਗੇ,
ਜੇ ਉਹਨੂੰ ਲਾਉਣਾ ਤੇ ਉਹਨੂੰ ਫਿਰ ਓਰੀਜਨਲ ਪਾਰਟਾਂ 'ਚ ਹੀ ਹਿਸਾਬ ਕਿਤਾਬ ਕਰੇ ਜੇ ਕਰਨਾ ਹਨਾ।
ਉਹ ਤਾਂ ਫਿਰ ਫਲੀਟ ਗਾਰਡ ਦਾ ਆਉਂਦਾ ਜੀ ਫਾਰਮ ਟਰੈਕ ਨੂੰ, ਉਹ ਮੈਨੂੰ ਲੱਗਦਾ ਅਠਾਰਾਂ ਵੀਹ ਹਜ਼ਾਰ ਦਾ ਉਹ ਸ਼ਾਇਦ ਏਅਰ ਕਲੀਨਰ।
ਹਾਂ, ਤੁਹਾਡਾ ਭਲਾ ਜੇ ਇਕੱਲਾ ਫਿਲਟਰ ਹੀ, ਫਿਰ ਉਹ ਕੋਸਟ ਦਾ ਹਿਸਾਬ ਕਿਤਾਬ ਪੈ ਜਾਂਦਾ।
ਹਾਂਜੀ, ਕੁਛ ਜਿਹੜੀ ਹਾਂ ਲੱਗ ਜੂਗਾ ਜੀ, ਲੱਗ ਜਾਂਦਾ, ਸਾਰਾ ਕੁਝ ਲੱਗ ਜਾਂਦਾ।
ਪਰ ਆਪਸ਼ਨ ਆ ਜੇ ਤੁਸੀਂ ਲਵਾਉਣਾ ਚਾਹੁੰਦੇ ਹੋ ਕਸਟਮਰ, ਜਿੰਨਾ ਗੁੜ ਪਾਓਗੇ ਮਿੱਠਾ।
ਐਂ ਤਾਂ ਬਈ ਤਿੰਨ ਹਜ਼ਾਰ ਚ ਵੀ ਲੱਗ ਜਾਂਦਾ ਜੇ ਸੁੱਕਾ ਲਾਉਣਾ ਹੋਵੇ।
ਹੂੰ ਫਿਰ ਉਹ
ਬਸ ਉਹ ਜੁਗਾੜਬਾਜ਼ੀਆਂ ਨੇ ਜੀ ਉਹ।
ਗੱਲ ਬੰਨੀ ਨਹੀਂ।
ਹਾਂ, ਉਹ ਚੀਜ਼ ਨਹੀਂ ਬਣਦੀ ਜੀ ਫਿਰ ਉਹ।
ਯਾਰ ਤੁਹਾਡੇ ਪੇਂਟਰ ਨੂੰ ਮਿਲ ਸਕਦੇ ਅਸੀਂ?
ਹਾਂ, ਪੇਂਟਰ ਨੂੰ ਮਿਲਾ ਦਿੰਦੇ ਆ ਜੀ।
ਉਹ ਗੱਲ ਨਹੀਂ ਉਹ ਕਰਦੇ ਹੁੰਦੇ ਵੀ ਕਿਸ ਨੇ ਬਣਾਇਆ ਜੇ ਮੁਜੱਸਮਾ, ਜਿੰਨੇ ਵੀ ਬਣਾਇਆ ਉਹ ਮੁਜੱਸਮੇ ਵਾਲੇ ਦੇ ਨਾਲ ਹੱਥ।
ਹਾਂ, ਨਾ
ਨਹੀਂ, ਪਰ ਆਪਾਂ ਨਹੀਂ, ਨਹੀਂ ਜੀ, ਨਹੀਂ ਜੀ, ਨਹੀਂ, ਨਹੀਂ ਜੀ।
ਉਹਦੇ ਹੱਥ ਨਹੀਂ ਆਪਾਂ ਬਣਾ ਸਕਦੇ, ਉਹ ਤਾਂ ਹੱਥ ਮਤਲਬ ਬਹੁਤ ਸਾਂਭ ਕੇ ਰੱਖਣੇ ਪੈਂਦੇ ਨੇ। ਆ ਜਾਓ ਬਾਈ।
ਹਾਂ ਉਸਤਾਦ ਜੀ ਆਇਓ ਮਾੜਾ ਜਿਹਾ, ਇਹ ਵੀਰ ਦੀ ਕਲਾਕਾਰੀ ਹੈ ਸਾਰੀ।
ਇਹਨਾਂ ਨੇ ਕੀਤਾ ਜੀ, ਮੇਜਰ ਸਿੰਘ ਨੇ, ਇਹ
ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਜੀ।
ਸਤਿ ਸ਼੍ਰੀ ਅਕਾਲ।
ਇਹ ਵੀਰੇ ਦੀ ਕਲਾਕਾਰੀ ਹੈ।
ਇਹਨਾਂ ਦਾ ਕੀਤਾ ਹੋਇਆ ਜੀ ਇਹ ਸਾਰੀ, ਮਤਲਬ ਸਾਡੇ ਪਹਿਲੇ ਦਿਨ ਤੋਂ ਇਹੀ ਕਰਦੇ ਨੇ
ਐਸਾ ਤੁਸੀਂ ਕਿਹੜੀ ਜਾਨ ਤੁਸੀਂ ਇਹਦੇ ਚ ਕੀ ਫੂਕਦੇ ਹੋ,
ਦੇਖ ਲਓ, ਤੁਹਾਡੇ ਸਾਹਮਣੇ ਹੀ ਹੈ ਸਾਰਾ।
ਦੱਸਦੇ ਨਹੀਂ ਨਾ ਤੁਸੀਂ ਕੁਛ।
ਨਹੀਂ, ਦੱਸਣ ਵਾਲੇ ਨਹੀਂ। ਆਪਾਂ ਪਹਿਲਾਂ ਏਜੰਸੀ ਚ ਲਾ ਕੇ ਆਇਆ ਮੈਂ ਤੇਰਾਂ ਚੌਦਾਂ ਸਾਲ ਜੀ, ਫੋਰਡ ਏਜੰਸੀ ਚ।
ਐਕਸਪੀਰੀਅੰਸ। ਅੱਛਾ।
ਹੁਣ ਜਿਹੜੇ ਟਰੈਕਟਰ ਕਰਦੇ ਨੇ, ਉਹਨੂੰ ਟਰੈਕਟਰ ਸਮਝ ਕੀ ਕਰਦੇ ਨੇ ਸਾਰੇ,
ਹੂੰ
ਆਪਾਂ ਸਮਝਦੇ ਹਾਂ ਗੱਡੀ ਤੋਂ ਵੀ ਵੱਧ ਨੂੰ।
ਅੱਛਾ
ਕੁਆਲਿਟੀ ਆਹ ਚੀਜ਼ ਦਾ ਫਰਕ ਪੈਂਦਾ, ਲੱਗਦਾ ਮਾਰਦੇ ਕਹਿੰਦਾ ਖੇਤਾਂ 'ਚ ਹੀ ਚੱਲਣਾ ਜੀ,
ਬਾਈ ਜੀ। ਕਾਰਾਂ ਚਾਰ ਪੇਂਟ ਹੋ ਜਾਂਦੀਆਂ ਨੇ ਜਿੰਨੇ ਚ ਇੱਕ ਟਰੈਕਟਰ ਪੇਂਟ ਹੁੰਦਾ।
ਹੂੰ
ਡੇਢ ਮਹੀਨਾ ਲੱਗ ਜਾਂਦਾ ਜੀ
ਅੱਛਾ।
ਹਾਂਜੀ, ਟਾਈਮ ਵੀ ਪੈਸੇ ਵੀ, ਫਿਰ ਉਹ ਚ ਆਪਾਂ ਜੇ ਕੁਆਲਿਟੀ ਹੈ ਜੀ,
ਕਾਰਾਂ ਕਾਰਾਂ
ਸਾਰਾ। ਹੁਣ ਰੰਗ ਲਾ ਕੇ ਦੁਬਾਰੇ ਨਵੇਂ ਸਿਰੋਂ ਕਰਕੇ ਜੀ ਦੋ ਤਾਂ ਪ੍ਰਾਇਮਰੀ ਮਾਰਨੇ ਪੈਂਦੇ ਨੇ ਜੀ, ਪਹਿਲਾਂ ਜੈਂਕ ਪ੍ਰਾਈਮਰ ਮਾਰਨਾ ਪੈਂਦਾ, ਫਿਰ ਦੂਜਾ ਪ੍ਰਾਈਮਰ ਉੱਪਰ ਦੀ।
ਮਿਹਨਤ ਆਉਂਦੀ ਹੈ ਨਾ।
ਯਾਰ ਇਹਨਾਂ ਦੀ ਆ ਢਲਾਈ ਇੰਨੀ ਸਾਫ਼ ਕਿਵੇਂ ਆ ਆਹ ਚੀਜ਼, ਇਹਦਾ ਤੁਸੀਂ ਕੀ ਕੀਤਾ?
ਇਹ ਓਰੀਜਨਲ ਜੀ ਇਸ ਤਰ੍ਹਾਂ ਦੀ ਜੀ।
ਇਹਦੇ ਤਾਂ ਚੱਲ ਥੋੜਾ ਜਿਹਾ ਹੈਗਾ, ਉਹਦੇ ਆ ਜੋ ਆਪਾਂ ਉਹਦੇ ਕੋਲ ਚੱਲਦੇ ਆਂ। ਇਹ ਮਤਲਬ ਜਿਵੇਂ ਦੀ ਆ ਆ ਥੋੜੀ ਜਿਹੀ ਉੱਠਵੀਂ ਜੀ, ਇਹਦੇ 'ਚ ਕੁਝ ਕੀਤਾ ਤੁਸੀਂ?
ਹਾਂਜੀ, ਨਹੀਂ ਬਈ ਕੁਛ ਨਹੀਂ ਕੀਤਾ ਜੀ ਅਸੀਂ। ਜਿਹੜਾ ਮਤਲਬ ਆਹਾ ਹੋ ਗਈ,
ਇਹਦੇ ਇੱਕ ਦੋ ਜਿਵੇਂ ਡੂੰਘਾ ਟਾਕਾ ਜੀ, ਉਹ ਤਾਂ ਲਾਇਆ ਹੈਗਾ ਇੱਕ ਇੱਕ ਨਾ ਤਾਂ ਕੋਈ ਡੂੰਘਾ ਟੱਕ ਤੇ ਕਿਤੇ ਗਲੀ ਜੀ ਹੁੰਦੀ ਜਿਵੇਂ
ਕਈ ਵਾਰ ਗਲੀ ਜੀ ਹੁੰਦੀ ਆ ਵਿੱਚ।
ਹੂੰ ਉਹ ਨਹੀਂ ਕੁਛ ਕਰਿਆ,
ਸੋਰੀ ਜੀ, ਉਹ ਨਹੀਂ ਕੁਝ ਵੀ ਕਰਿਆ ਇਹਦੇ ਤੇ ਨਾ।
ਹਾਂਜੀ,
ਢਲਾਈ ਦੇਖ।
ਇਹਦੇ ਤਾਂ ਗ੍ਰੈਂਡਰ ਵੀ ਨਹੀਂ ਮਾਰਿਆ ਜਿਵੇਂ। ਇਹ ਕਈ ਕਈ ਇਹ ਆਉਂਦੀਆਂ ਇਸ ਤਰ੍ਹਾਂ ਦੇ ਨੇ।
ਅੱਛਾ, ਓਰੀਜਨਲ ਉਵੇਂ ਹੀ ਆ।
ਆਹ ਦੇਖੋ ਜੀ, ਉਰੇ ਲਿਫਟ ਤੇ ਕਿੰਨਾ ਦਾਣਾ ਦਿੰਦਾ ਹੈਗਾ।
ਹੂੰ ਫੋਰਡ ਨੂੰ ਓਰੀਜਨਲ ਪੇਂਟ ਇਹੀ ਆਉਂਦਾ ਸੀਗਾ
ਤਕਰੀਬਨ। ਹੁਣ ਦੇਖੋ ਜੀ, ਤੀਹ ਸਾਲ ਤਾਂ ਹੋ ਗਏ ਨੂੰ ਬੰਦ ਹੋਏ ਨੂੰ, ਆਪਾਂ ਉਹ ਸ਼ੇਡ ਦੇਖੇ ਨਹੀਂ ਹੈਗੇ।
ਇਹ ਵਾ। ਹੂੰ ਹੂੰ
ਵੈਸੇ ਜਿਵੇਂ ਆਪਣੇ ਕੋਲੇ ਅਠੱਤਰ ਤੋਂ ਫੋਰਡ ਯੂਜ਼ ਕਰ ਰਹੇ ਹਾਂ ਜੀ ਅਸੀਂ।
ਹੂੰ
ਸਾਡੇ ਘਰ ਦੇ ਜਿਵੇਂ ਡੈਡੀ ਹੋਰੀ, ਚਾਚਾ ਹੋਰੀ, ਸਾਰੇ ਇਹੀ ਦੱਸਦੇ ਨੇ ਵੀ ਸਾਨੂੰ ਤਾਂ ਤਕਰੀਬਨ ਉਹੀ ਰੰਗ ਲੱਗਦਾ ਇਹ,
ਸੇਮ ਉਹਨਾਂ ਨੇ ਪਾਸ ਕੀਤਾ ਬਜ਼ੁਰਗਾਂ ਨੇ
ਉਹਨਾਂ ਦਾ ਪਾਸ ਕੀਤਾ ਹੋਇਆ ਜੀ ਇਹ। ਤੇ ਬਾਕੀ ਕੋਈ ਕਸਟਮਰ ਵੀ ਆ ਕੇ ਬਹੁਤ ਪਸੰਦ ਕਰਦੇ ਨੇ ਜੀ ਵੀ ਸ਼ੇਡ ਇਹ ਚਾਹੀਦਾ।
ਯਾਰ। ਹਾਂ, ਤੇ ਆਹ ਟੇਪਾਂ, ਆਹ ਹਿਸਾਬ ਕਿਤਾਬ ਮਿਲ ਜਾਂਦਾ ਵਧੀਆ, ਮਤਲਬ ਇਹ ਲੱਥ ਦਾ ਤਾਂ ਨਹੀਂ,
ਇਹ ਬਣਵਾ ਕੇ ਲਾਈਆਂ ਹੋਈਆਂ ਨੇ ਜੀ।
ਇਹ
ਲੱਥ ਦੀਆਂ ਤਾਂ ਨਹੀਂ?
ਇਹ ਜਿੰਨਾ ਟਾਈਮ ਪੇਂਟ ਆ ਜੀ, ਉਹਨਾਂ ਟਾਈਮ ਟੇਪ ਹੈ ਨਾ ਇਹ ਸ਼ਰਿੰਕ
ਟੇਪ ਲੈਂਦੀ ਨਹੀਂ ਹੈਗੀ ਜੀ।
ਅੱਛਾ,
ਹੋਵੇ। ਆਪਾਂ ਬਹੁਤ ਦੇਖਦੇ ਆ ਨਾ, ਇੱਥੋਂ ਸ਼ਰਿੰਕ ਹੋ ਕੇ ਸਾਈਡਾਂ ਤੇ ਇਹਨਾਂ ਦੇ ਉਹ ਮੈਲ ਜੰਮਣ ਲੱਗ ਜਾਂਦੀ ਆ, ਜਿੱਥੋਂ ਇਹਦਾ ਉਹ ਮਤਲਬ ਸਟਿੱਕੀਨੈਸ ਜੀ ਉਹ ਰਹਿ ਜਾਂਦੀ ਹੈ ਨਾ।
ਉਹ ਇਕੱਠੀ ਜੋ ਗਏ। ਹਾਂ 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 ਹਾਂ।
ਤੇ ਇਹ ਨਾ ਤਾਂ ਜੀ ਸ਼ਰਿੰਕ ਹੋਵੇ। ਤੁਸੀਂ ਉਹ ਟਰੈਕਟਰ ਦੇ ਵੀ ਦੇਖ ਲਓ, ਜਿਹਾ ਜਿਹਾ ਤੁਹਾਨੂੰ ਇਹਦੇ ਲੱਗੂਗਾ ਉਵੇਂ ਦਾ ਹੀ ਉਹ ਸਟਿੱਕਰ ਹੈ ਜੀ, ਉਹ ਖਰਾਬ ਨਹੀਂ ਹੁੰਦਾ।
ਅੱਛਾ। ਹੂੰ ਯਾਰ, ਇਹ ਮੈਨੂੰ ਤਾਂ ਭੁਲੇਖਾ ਉਹੀ ਗੱਲ ਹੈ ਵੀ ਤਿੰਨ ਟਰੈਕਟਰ ਪੁਰਾਣਾ ਹੈ, ਉਹਨੂੰ ਯੂਜ਼ ਕੀਤਾ ਪਤਾ ਹੀ ਨਹੀਂ ਲੱਗਦਾ ਉਹਦਾ, ਉਹ ਅੱਜ ਵੀ ਉਵੇਂ ਹੀ ਹੈ।
ਉਹ ਤੇ ਤੁਸੀਂ ਦੇਖੋਗੇ ਸਾਡੇ ਨਾਲ ਨਾ ਇੱਕ ਫੈਕਟਰੀ ਹੈ ਗੁਆਂਢ 'ਚ, ਤੇ ਕੁਝ ਸਾਡੇ ਆਪਦਾ ਵੀ ਜਿਵੇਂ ਕਈ ਵਾਰ ਬਾਹਰ ਖੜਾ ਹੁੰਦਾ, ਕੋਈ ਪੇਂਟ ਪੂੰਟ ਪੈ ਗਿਆ ਕਿਤੇ, ਉਹਦੀ ਰਫਨੈਸ ਹੱਥ 'ਚ ਫੀਲ ਹੁੰਦੀ ਹੈ ਮਾੜੀ ਮੋਟੀ ਵੀ ਉਹਦੇ ਉੱਤੇ ਜੰਮਿਆ ਹੋਇਆ, ਉਹ ਕੰਪਾਊਂਡ ਵੀ ਨਹੀਂ ਕੀਤਾ ਜੀ, ਉਵੇਂ ਹੀ ਆ ਉਹ।
ਹੂੰ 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 ਅੱਛਾ। ਹੂੰ ਉਦਾਂ ਹੀ ਹੈ। ਤੇ ਆਹ ਸੀਟਾਂ ਤਿੰਨਾਂ ਦੀਆਂ ਅੱਡੋ ਅੱਡ, ਇਹ ਕੀ ਹਿਸਾਬ ਕਿਤਾਬ ਹੈ?
ਇਹ ਵੀ ਕਸਟਮਰ ਰਿਕੁਆਇਰਮੈਂਟ ਤੇ ਹੈ ਜੀ। ਇਹ ਹਾਲੈਂਡ ਦੀ ਸੀਟ ਹੈ ਜੀ, ਜਿਹੜੀ ਹੁਣ ਛਪੰਜਾ ਵੀਹ ਨੂੰ ਤੇ ਛਪੰਜਾ ਤੀਹ ਨੂੰ ਲੱਗ ਕੇ ਆਉਂਦੀ ਹੈ, ਮਿੰਡਾ ਦੀ ਓਰੀਜਨਲ ਸੀਟ ਹੈ।
ਓਰੀਜਨਲ ਪੂਰੀ?
ਹਾਂਜੀ, ਓਰੀਜਨਲ ਸੀਟ ਹੈ, ਉਹ ਲਾਈ ਹੈ ਜੀ।
ਠੀਕ ਹੈ ਜੀ।
ਤੇ ਇਸ ਟਰੈਕਟਰ ਨੂੰ ਛੋਟੇ ਟਰੈਕਟਰ ਦੀ ਐਕਸਪੋਰਟ ਮਾਡਲ ਦੀ ਸੀਟ ਲੱਗੀ ਹੋਈ ਹੈ ਜੀ। ਬਹੁਤ ਕੰਫਰਟੇਬਲ ਸੀਟ ਆ, ਬਸ ਦੇਖਣ ਨੂੰ ਛੋਟੀ ਆ ਇਹ।
ਅੱਛਾ, ਛੋਟੀ ਲੱਗਦੀ ਆ।
ਹਾਂਜੀ, ਸਾਰੇ ਫੰਕਸ਼ਨ ਉੱਪਰ ਨੀਚੇ ਅੱਗੇ ਪਿੱਛੇ ਸਾਰੀ ਹੁੰਦੀ ਹੈ, ਸੀਟ ਬੈਲਟ ਨਾਲ ਹੈ ਜੀ ਇਹਦੇ।
Very good.
ਉਸ ਟਰੈਕਟਰ ਨੂੰ ਜਿਹੜੀ ਸੀਟ ਲੱਗੀ ਹੈ ਜੀ, ਉਹ ਹੈਗੀ ਜਿਹੜੀ ਫੋਰਡ ਨੂੰ ਓਰੀਜਨਲ ਨਾਲ ਆਈ ਸੀ,
ਹੂੰ ਅੱਛਾ, ਆਹ ਓਰੀਜਨਲ ਨਾਲ ਹੀ ਆਉਂਦੀ ਸੀ
ਇਹ ਨਾਲ ਆਉਂਦੀ ਸੀਗੀ ਜੀ, ਕੁਸ਼ੀ ਦੀ ਸੀਟ ਹੈ ਇਹ।
ਤੇ ਮਿਲ ਜਾਂਦੀ ਓਰੀਜਨਲ ਐਂ ਹੀ?
ਇਹ ਐ ਨਹੀਂ ਮਿਲਦੀ ਜੀ, ਇਹ ਤਾਂ ਬਹੁਤ ਔਖੀ ਮਿਲਦੀ ਹੈ ਬਈ ਜੀ, ਇਹ ਤਾਂ ਕਬਾੜ ਮਿਲਦੇ ਨੇ।
ਅੱਛਾ।
ਜੇ ਕਬਾੜ 'ਚ ਆਪਾਂ ਲਾਈਏ ਤਾਂ ਇਹ ਪੰਜ ਚਾਰ ਸੌ ਰੁਪਏ ਦਾ ਕਬਾੜ ਹੈ, ਪਰ ਇਹ ਸਾਨੂੰ ਪੁਰਾਣੀ ਇਹ ਤਿੰਨ ਹਜ਼ਾਰ ਪੈਂਤੀ ਸੌ ਦੀ ਮਿਲਦੀ ਆ, ਉੱਤੇ ਇਹਦੇ ਸੱਤ ਅੱਠ ਹਜ਼ਾਰ ਦਸ ਹਜ਼ਾਰ ਵਾਂਗੂ ਖਰਚਾ ਆ ਜਾਂਦਾ।
ਹੂੰ ਹੈਗਾ ਕੰਫਰਟ ਯਾਰ, ਹਨਾ?
ਬਹੁਤ ਵਧੀਆ ਸੀਟ ਹੈ ਜੀ। ਹਾਂਜੀ ਹਾਂ,
ਮੈਂ ਤਾਂ ਕਿਹਾ ਕਿਤੇ ਉਹੀ ਹਿਸਾਬ ਕਿਤਾਬ ਜਾਣਾ, ਪਰ ਨਹੀਂ ਯਾਰ, ਗੱਲਬਾਤ ਪੂਰੀ ਆ ਯਾਰ, ਹਿਸਾਬ ਕਿਤਾਬ ਪੂਰਾ ਓਕੇ ਆ। ਸਟੀਅਰਿੰਗ ਵੀ ਤਾਂ ਸਟੀਅਰਿੰਗ ਤੋਂ ਚੇਂਜ ਕੀਤੇ ਆ ਹਨਾ?
ਸਟੀਅਰਿੰਗ ਓਰੀਜਨਲ ਜਿਹੜਾ ਹੁਣ ਆ ਰਿਹਾ ਜੀ ਉਹੀ ਹੈ ਸਾਰਿਆਂ ਦੇ ਸੇਮ।
ਅੱਛਾ, ਜੋ ਆ ਰਿਹਾ।
ਹਾਂਜੀ,
Very good.
ਬਾਕੀ ਆਹ ਸਟਿੱਕਰ ਦੇਖੋ, ਇਹ ਜਦੋਂ ਅਸੀਂ ਉਦੋਂ ਲਾਏ ਸੀਗੇ ਸਾਨੂੰ ਓਰੀਜਨਲ ਨਹੀਂ ਮਿਲੇ ਜੀ।
ਅੱਛਾ, ਇਹ ਦੇਸੀ ਆ, ਜਗਾੜ ਇੱਕ ਵਾਰੀ ਚੱਕਤਾ।
ਇਹ ਫਿਰ ਤੁਹਾਨੂੰ ਪਤਾ ਹੀ ਹੈ ਦੇਸੀ ਚੀਜ਼ ਦਾ ਆਹੀ ਕੁਛ ਹੁੰਦਾ।
ਹਾਂ,
ਉਹ ਜਿਹੜਾ ਲਾਸਟ ਵਾਲਾ ਟਰੈਕਟਰ ਹੈ ਜੀ, ਉਹਦੇ ਹੰਡਰਡ ਪਰਸੈਂਟ ਜੈਨੂਇਨ ਸਟਿੱਕਰ ਲੱਗੇ ਹੋਏ ਨੇ ਸਾਰੇ, ਚਾਹੇ ਉਹ ਮੜਗਾੜਾਂ ਵਾਲੇ ਨੇ ਚਾਹੇ ਆਹ ਨੇ ਜੀ।
ਆਜੋ ਉਹ ਟਰੈਕਟਰ ਕੋਲ ਚੱਲਦੇ ਆ। ਉਹ ਕਿਹੜੇ ਵੀਰ ਨੂੰ ਦੇਣਾ ਟਰੈਕਟਰ?
ਉਹ ਟਰੈਕਟਰ ਜਾਣਾ ਜੀ ਬਾਈ ਹੁਰੀ ਸਮਰਾਲੇ ਤੋਂ ਨੇ ਜੀ, ਬਾਈ ਪਵਨ ਮਾਨ ਹੈ ਤੇ ਚੰਡੀਗੜ੍ਹ ਰਹਿੰਦੇ ਨੇ, ਉਹਨਾਂ ਦੇ ਉੱਥੇ ਠੇਕੇ ਨੇ ਜੀ।
ਅੱਛਾ ਜੀ। ਅੱਛਾ, ਆਹ ਵਾਲਾ ਟਰੈਕਟਰ ਜਾਣਾ ਕਿ ਪਵਨ ਮਾਨ ਵੀਰੇ ਕੋਲੇ ਸਮਰਾਲੇ
ਹਾਂਜੀ ਹਾਂ, ਇਹ ਸਮਰਾਲੇ ਜਾਣਾ ਜੀ। ਬਿਲਕੁਲ ਜੀ। ਤੇ ਸਾਰਾ ਉਹਨਾਂ ਦੇ ਮਤਲਬ ਪਸੰਦ ਦੇ ਅਕੋਰਡਿੰਗ ਇਹ ਤਿਆਰ ਹੋਇਆ।
ਸਾਰਾ।
ਹਾਂ, ਜਿਵੇਂ ਉਹਨਾਂ ਨੇ ਕਿਹਾ ਉਵੇਂ ਕਰਕੇ ਦਿੱਤਾ, ਸਮਾਨ ਸਾਰਾ ਜੈਨੂਅਨ।
ਓਕੇ, ਤੇ ਆ ਬੰਪਰ ਵੀ ਉਹਨਾਂ ਨੇ ਨਾਲ ਦਾ ਹੀ
ਤੇ ਹਾਂਜੀ ਹਾਂਜੀ
ਇੱਕੋ ਜਿਹਾ ਪੈਣ, ਸੋਹਣਾ ਲੱਗਦਾ ਯਾਰ ਹਨਾ।
ਹਾਂ, ਬਹੁਤ ਸ਼ੌਂਕ ਨਾਲ ਕਰਾਇਆ ਉਹਨਾਂ ਨੇ। ਖੇਤੀ ਨਹੀਂ ਕਰਨੀ ਸੀ, ਉਹ ਤਾਂ ਕਹਿੰਦੇ ਵੀ ਬਸ ਅਸੀਂ ਘਰੇ ਟਰੈਕਟਰ ਖੜਾ ਸੋਹਣਾ ਲੱਗਣਾ ਚਾਹੀਦਾ।
ਸ਼ੌਂਕ ਨੂੰ
ਉਹਨਾਂ ਦਾ ਆਪਦਾ ਪੁਰਾਣਾ ਟਰੈਕਟਰ ਹੈ ਇਹ, ਮੈਨੂੰ ਲੱਗਦਾ ਛਿਆਸੀ ਜਾਂ ਸੱਤ ਦਾ ਮਾਡਲ ਹੈ ਇਹ।
ਵੈਰੀ ਗੁੱਡ। ਤੇ ਉਹਨਾਂ ਨੇ ਸ਼ੌਂਕ ਨੂੰ ਬਜ਼ੁਰਗਾਂ ਦੀ ਚੀਜ਼ ਚਲੋ ਸਾਂਭੀ ਹੈ।
ਹਾਂਜੀ ਹਾਂਜੀ ਹਾਂਜੀ
ਵੀਰ ਨਾਲ ਹੋਈ ਸੀ ਮੇਰੀ ਗੱਲ, ਬੰਦਾ ਉਹ ਵੀ ਘੈਂਟ ਆ ਹਨਾ, ਵਧੀਆ ਬੰਦਾ ਉਸ।
ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ ਬੰਦੇ ਨੇ, ਬਹੁਤ ਵਧੀਆ। ਹਾਂਜੀ, ਅਲਟੀਨੇਟਰ ਇਹਨੂੰ ਵੱਡਾ ਲੱਗਿਆ ਜੀ। ਜ਼ਿਆਦਾਤਰ ਇਹ ਸੈਕਿੰਡ ਹੈਂਡ ਅਲਟੀਨੇਟਰ ਲੱਗਦੇ ਨੇ। ਇਹ ਆਪਾਂ ਬੋਸ਼ ਦਾ ਓਰੀਜਨਲ ਨਵਾਂ ਲਾਇਆ, ਇੱਕ ਸੌ ਵੀਹ ਐਂਪੀਅਰ ਦਾ ਅਲਟਰਨੇਟਰ ਹੈ ਜੀ।
ਅੱਛਾ, ਓਕੇ।
ਹਾਂ, ਇਹ ਮਿਊਜ਼ਿਕ ਸਿਸਟਮ ਕਰਕੇ ਆ ਥੋੜਾ ਜਿਹਾ।
ਵੀ ਅੱਛਾ, ਉਹ ਵੱਡਾ ਕਰਕੇ ਬੈਟਰੀ।
ਹਾਂਜੀ,
ਹੂੰ। ਮਾਨ ਸਾਹਿਬ, ਤੁਹਾਡਾ ਟਰੈਕਟਰ ਬਹੁਤ ਸੋਹਣਾ ਤਿਆਰ ਹੋਇਆ। ਇਹਨੂੰ ਚਲਾ ਕੇ ਮੈਂ ਹੀ ਲਿਆਇਆ ਤਾਂ ਹੀ ਸੋਹਣਾ ਬਹੁਤ ਲੱਗਦਾ। ਤਾਂ ਮੀਟਰ ਵਗੈਰਾ ਵੀ ਵੀਰੇ ਸਾਰੇ ਓਰੀਜਨਲ ਮਿਲ ਜਾਂਦੇ ਆ?
ਸਾਰਾ ਕੁਝ ਓਰੀਜਨਲ ਹੈ ਜੀ। ਹੁਣ ਸਾਨੂੰ ਟਾਈਮ ਲੱਗ ਰਿਹਾ ਥੋੜਾ ਜਿਹਾ ਇਹ ਚੀਜ਼ਾਂ, ਮਤਲਬ ਉਹ ਥੋੜੇ ਜਿਹੇ ਉਹਦੇ 'ਚ ਨਾ ਉਹ ਜਿਹੜਾ ਚੇਂਜ ਆ ਹੋ ਰਿਹਾ ਸਿਸਟਮ ਜਿਹਾ।
ਵੈਰੀ ਗੁੱਡ। ਲੈਣ ਨੂੰ ਹਾਂ ਕੋਈ ਨਹੀਂ ਹੋ ਜਾਣਾ ਉਹਨਾਂ ਦਾ ਛੇਤੀ।
ਹਾਂਜੀ, ਤੇ ਪਰ ਲਾਉਣਾ ਓਰੀਜਨਲ ਹੈ ਜੀ ਜੋ ਵੀ ਹੈ।
ਹੂੰ। ਲਓ ਜੀ।
ਗੇਅਰ ਨੌਬਸ ਲਾ ਲਓ ਜਾਂ ਲਿਫਟ ਨੌਬਸ ਨੇ, ਸਾਰੀਆਂ ਓਰੀਜਨਲ ਨੇ ਜੀ।
ਹੂੰ ਹੂੰ। ਵੀਰੇ ਯਾਰ ਇੱਕ ਚੀਜ਼ ਆ ਅਲੱਗ ਜੀ ਦਿਸਦੀ ਪਈ ਆ, ਆ ਇਹ ਕਾਹਦੇ ਲਈ ਲਾਈ ਆ?
ਹਾਂਜੀ,
ਇਹਦਾ ਮਤਲਬ
ਇਹ ਬਈ ਜੀ ਥੋੜਾ ਜਿਹਾ ਕਲੱਚ ਰੈਲਾ ਹੋ ਜਾਂਦਾ ਇਹਦੇ ਨਾਲ, ਆਸਾਨੀ ਰਹਿੰਦੀ ਹੈ ਦੱਬਣ 'ਚ।
ਵੀ ਜਮਾਂ ਸੌਫਟ ਹੋ ਜੂਗਾ।
ਤੁਸੀਂ ਹਾਂ, ਤੁਸੀਂ ਦੇਖਿਆ ਹੀ ਹੋਊਗਾ, ਚਲਾ ਕੇ ਫੀਲ ਕੀਤਾ ਹੋਊਗਾ, ਕਾਰ ਵਾਂਗੂ ਕਲੱਚ ਇਹਦਾ ਬਹੁਤ ਵਧੀਆ ਰਹਿੰਦਾ ਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਕਲੱਚ ਨੂੰ, ਕੁਛ ਨਹੀਂ।
ਹਾਂ, ਵੈਰੀ ਗੁੱਡ ਯਾਰ। ਇਹ ਹਿਸਾਬ ਕਿਤਾਬ ਤੁਸੀਂ ਬਾਬਾ ਸੋਚਿਆ ਇਹਦਾ।
ਹਾਂਜੀ, ਇਹ ਵੀ ਬਣਵਾ ਕੇ ਲਾਈ ਹੋਈ ਹੈ ਜੀ, ਇਹ ਇਹ ਮਿਲਦੀ ਨਹੀਂ।
ਹਾਂ, ਮੈਂ ਉਹੀ ਦੇਖਦਾ ਪਿਆ ਹਨਾ।
ਹਾਂ, ਇਹ ਬਣ ਕੇ ਲੱਗੀ ਹੋਈ ਹੈ ਜੀ ਕੋਈ, ਪਰ ਦੇਸੀ ਚੀਜ਼ ਨਹੀਂ ਲੱਗਦੀ ਇਹ ਫਿਰ ਵੀ।
ਹੂੰ।
ਇਹ ਅਸੀਂ ਆਪ ਉੱਥੋਂ ਤਿਆਰ ਕਰਵਾ ਕੇ ਲਾ ਦਿੰਦੇ ਹਾਂ ਜੀ
ਯਾਰ ਜਿਵੇਂ ਇਹਨੂੰ ਟਾਇਰ ਵੱਡੇ ਪਾਏ ਆ ਤੇ ਮਗਰਾਟਾਂ ਦਾ ਕੀਤਾ ਫਿਰ ਉੱਚੇ ਨਹੀਂ ਕਰਨੇ ਪਏ?
ਇਹਨਾਂ ਨੂੰ। ਹਾਂਜੀ, ਉੱਚੇ ਕੀਤੇ ਨੇ, ਇਹਨਾਂ ਦੇ ਸਪੇਸਰ ਮਿਲਦੇ ਆ ਜੀ ਓਰੀਜਨਲ, ਜੋ ਟਰੈਕਟਰ ਨੂੰ ਲੱਗ ਕੇ ਵੀ ਆਏ ਨੇ ਫਾਰਮ ਟਰੈਕ ਨੂੰ ਇਹ।
ਅੱਛਾ, ਇਹ ਓਰੀਜਨਲ ਆ।
ਹਾਂਜੀ, ਇਹ ਸਪੇਸਰ ਪਾਤੇ ਜੀ ਇਹਨਾਂ ਦੇ ਵਿੱਚ। ਇਹ ਫਾਈਬਰ ਦੇ ਨੇ, ਪਹਿਲਾਂ ਇਹ ਕਾਸਟਿੰਗ ਦੇ ਆਉਂਦੇ ਹੁੰਦੇ ਸੀ, ਹੁਣ ਇਹ ਫਾਈਬਰ ਚ ਆਉਂਦੇ ਨੇ ਜੀ।
ਠੀਕ ਆ ਵੀਰੇ। ਫੱਟੀ ਤੱਕ ਵੇਖੀ ਐ ਚਿੱਪ ਕੱਢੇ ਪਏ। ਆਹ ਚੀਜ਼ਾਂ ਵਧੀਆ ਯਾਰ।
ਜੋ ਪੇਂਟ ਬਈ ਸ਼ੋਅ ਤੇ ਹੈ ਜੀ, ਉਹੀ ਇਹਦੀ ਡਰਾਬਰ ਤੇ ਹੈ, ਸਾਰਾ ਸੇਮ ਹੁੰਦਾ ਜੀ।
ਹੂੰ। ਉਹ ਸੇਮ ਹੀ, ਇਹ ਨਹੀਂ ਵੀ ਇਹ ਕਿਤੇ ਹਿਸਾਬ ਕਿਤਾਬ ਆ ਨਾ।
ਇਹ ਮੈਟੈਲਿਕ ਚ ਹੋਇਆ, ਇਹ ਚ ਕ੍ਰਿਸਟਲ ਨਹੀਂ ਹੈਗਾ, ਉਹ ਬੇਸ ਕੋਟ ਕਲੀਅਰ ਕੋਟ ਵਾਲਾ ਪੇਂਟ ਹੈ ਜੀ ਇਹ।
ਹੂੰ। ਓਕੇ।
ਹਾਂ, ਉਹੀ ਸਾਰਾ ਸੇਮ ਹੀ ਹੋਇਆ ਹੋਇਆ। ਇਹਦੇ ਵਿੱਚ ਥੋੜਾ ਜਿਹਾ ਬਾਈ ਹੋਰਾਂ ਨੇ ਹੋਰ ਵੀ ਐਡ ਆਨਸ ਕਰਾਏ ਨੇ ਜੀ, ਜਿਵੇਂ ਆਹ ਚੀਜ਼ਾਂ ਆਉਂਦੀਆਂ ਨੇ, ਇਹ ਨਾ ਨਵੇਂ ਆਉਂਦੇ ਨੇ ਗੋਲਡਨ,
ਹੂੰ ਹੂੰ
ਆਹ ਵੀ ਗੋਲਡਨ ਆਉਂਦਾ, ਤੇ ਉਹ ਕਹਿੰਦੇ ਵੀ ਸਾਨੂੰ ਸਾਰਾ ਵਾਈਟ ਚਾਹੀਦਾ ਇਹ ਜ਼ਿੰਕ, ਤੇ ਉਹ ਸਾਰਾ ਫਿਰ ਉਹਨਾਂ ਦੀ ਡਿਮਾਂਡ ਦੇ ਅਕੋਰਡਿੰਗ ਹਾਂਜੀ ਇਹ ਸਾਰਾ ਵਾਈਟ ਕਰਾਤਾ ਸੀਗਾ ਜੀ।
ਹੂੰ। ਅੱਛਾ, ਵਾਈਟ ਚੁਆਇਸ ਤੇ।
ਯਾਰ ਸਾਰਾ ਕੁਝ ਤੁਹਾਡਾ ਮੈਂ ਦੇਖੀ ਨਾ, ਜਿਵੇਂ ਤੁਸੀਂ ਉਹ ਫਿਲਟਰ ਦੱਸਿਆ ਵੀ ਸੋਨਾਲੀਕਾ ਦਾ, ਤੇ ਆ ਵੀ ਨਹੀਂ ਆਉਂਦੀ ਇਹਦੀ ਸਕਾਟ 'ਚ ਤਾਂ ਆਹ ਚੀਜ਼ ਆਉਂਦੀ ਨਹੀਂ ਗੀ ਇਹਦਾ।
ਹਾਂਜੀ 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 ਹਾਂਜੀ। ਇਹ ਜਾਂ ਤਾਂ ਬਈ ਫੋਰਡ ਤਿੰਨ ਹਜ਼ਾਰ ਦੇ ਆਈ ਸੀਗੀ ਜੀ, ਉਸ ਤੋਂ ਬਾਅਦ ਇਹ ਆਉਂਦੀ ਨਹੀਂ, ਸਕਾਟਸ ਤਾਂ ਇਹ ਆਈ ਨਹੀਂ।
ਅੱਛਾ
ਇਹ ਹਾਲੈਂਡ ਦੀ ਹੈ ਜੀ, ਸੀ ਐਨ ਐਚ ਦੀ ਲੈ ਕੇ ਲਾਈ ਹੋਈ ਹੈ ਜੀ ਇਹ।
ਅੱਛਾ, ਹਾਲੈਂਡ ਦੀ ਹੈ, ਓਰੀਜਨਲ ਹੈ ਜੀ।
ਹਾਂਜੀ, ਓਰੀਜਨਲ ਹੈ।
ਵੈਰੀ ਗੁੱਡ ਜੀ। ਇਹਦਾ ਵਰਕ ਕਿੰਨਾ? ਇੰਡੀਕੇਟਰ
ਇੰਡੀਕੇਟਰ ਨੇ ਜੀ ਬਸ ਲੈਫਟ ਰਾਈਟ।
ਸੋਹਣੀ ਚੀਜ਼ ਹੈ ਯਾਰ, ਦੇਖਣ ਨੂੰ ਪਤਲੀ ਜੀ ਹੈ।
ਹਾਂਜੀ ਹਾਂ, ਪਰ ਇਹ ਬੜੀ ਸੋਲਿਡ ਹੈ ਜੀ ਇਹ, ਇਹਨੂੰ ਜਿਵੇਂ ਮਰਜ਼ੀ ਘੁਮਾਈ ਜਾਓ, ਇਹ ਖਰਾਬ ਨਹੀਂ ਹੁੰਦੀ।
ਹਾਂ, ਖਰਾਬ ਨਹੀਂ ਹੁੰਦੀ।
ਹਾਂਜੀ।
ਆ ਜਾਓ ਜੀ, ਲਈਏ ਅੱਗੇ ਆਪਾਂ ਵੀਰਾਂ ਤੋਂ। ਲਓ ਜੀ, ਟਰੈਕਟਰਾਂ ਨੂੰ ਮਾਰੋ ਨਿਗਾਹ ਤੁਸੀਂ ਕੱਟੀ। ਟਰੈਕਟਰ ਤੁਸੀਂ ਸਾਰੇ ਦੇਖ ਹੀ ਲਏ ਆ ਤੇ ਗੱਲ ਵੀ ਤੁਹਾਨੂੰ ਕੱਲੀ ਕੱਲੀ ਦੱਸ ਦਿੱਤੀ ਆਪਾਂ ਵੀ ਟਰੈਕਟਰਾਂ ਨੂੰ ਪੁਰਾਣੀ ਚੀਜ਼ ਦੇ ਵਿੱਚ ਜਾਨ ਪਾਉਂਦਾ ਸਾਡਾ ਵੀਰ। ਜਿਵੇਂ ਕਹਿੰਦੇ ਨਾ ਵੀ
ਗ੍ਰਿਲ ਰਹਿ ਗਈ, ਗ੍ਰਿਲ।
ਖਰਚਾ ਯਾਰ ਮੈਂ ਕਿਹੜੀ ਗੱਲ ਤੇ ਤੇ ਆਹ ਚੀਜ਼ ਯਾਰ ਬਾਈ ਮੇਰੀ ਨਿਗਾਹ ਇੱਥੇ ਵੀ ਪਈ, ਇਹਦਾ ਹਿਸਾਬ ਕਿਤਾਬ ਇਹ ਮਿਲ ਜਾਂਦਾ
ਹਾਂਜੀ। ਇਹ ਬਈ ਬੜੀ ਈਜ਼ੀਲੀ ਮਿਲਦੀਆਂ ਨੇ, ਥੋੜ੍ਹਾ ਜਿਹਾ ਦੇਖ ਕੇ, ਕੁਆਲਿਟੀ ਦੇਖ ਕੇ ਲੈਣੀ ਪੈਂਦੀ ਆ।
ਨਹੀਂ? ਨਾਲੇ ਤਾਂ ਕਹਿੰਦੇ ਯਾਰ ਇਹ ਮਿਲਦੀਆਂ ਨਹੀਂ, ਜਿਹੜੇ ਮੈਂ ਵੀਰਾਂ ਨੂੰ ਪੁੱਛਿਆ ਸੀ ਕਈਆਂ ਨੂੰ।
ਨਹੀਂ ਬਈ, ਇਹ ਓਰੀਜਨਲ ਨਹੀਂ ਮਿਲਦੀ ਜੀ।
ਅੱਛਾ, ਫਿਰ ਤੁਸੀਂ ਕੀ ਕੀਤਾ ਇਹਦਾ?
ਹਾਂ, ਫਿਰ ਇਹਨੂੰ ਹੁਣ ਮਜਬੂਰੀ ਸੀਗੀ ਜੀ, ਇਹ ਤਾਂ ਓਰੀਜਨਲ ਮਿਲਦੀ ਹੈ ਨਹੀਂ। ਇਹਨੂੰ ਫਿਰ ਲੈ ਕੇ ਇਹ ਸਿੰਪਲ ਜਿਹਾ ਇਹਦੀ ਆਹ ਜਿਹੜਾ ਮਤਲਬ ਫਰੇਮ ਆ ਜੀ, ਇਹਨੂੰ ਤੇ ਆ ਇਹਦੀ ਜਾਲੀ ਨੂੰ ਕੱਢ ਕੇ ਜੀ ਇਹਨੂੰ ਅਲੱਗ ਪੇਂਟ ਕਰ ਦਿੰਦੇ ਆ।
ਅੱਛਾ, ਹੂੰ ਹੂੰ
ਇਹਨੂੰ ਜੋ ਜੈਨੂਇਨ ਪੇਂਟ ਆਉਂਦਾ ਸੀ ਫੋਰਡ ਨੂੰ, ਉਹ ਪੇਂਟ ਕਰ ਦਿੰਦੇ ਆ, ਫਿਰ ਦੁਬਾਰਾ ਇਕੱਠੀ ਕਰਕੇ ਇਹਨੂੰ ਲਾ ਦਿੰਦੇ ਆ ਜੀ।
ਹੂੰ ਹੂੰ
ਮਤਲਬ ਬਿਲਕੁਲ ਦੱਸ ਕੇ ਜੀ ਵੀ ਇਹ ਦੇਸੀ ਹੈ,
ਇਹ ਕਸਟਮਰ ਨੂੰ ਤੁਸੀਂ ਦੱਸ ਦੋਗੇ? ਹੂੰ
ਚਾਹੇ ਜਿੰਨੀ ਮਤਲਬ ਕੁਆਲਿਟੀ ਜੋ ਮਰਜ਼ੀ ਵਧੀਆ ਹੋਵੇ ਜੀ ਇਹ, ਪਰ ਇਹ ਦੇਸੀ ਹੈ।
ਹੂੰ ਪਰ ਓਰੀਜਨਲ ਨਹੀਂ ਜੀ।
ਹਾਂਜੀ, ਇੱਕ ਦੋ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਲਾਉਣੀਆਂ ਪੈਂਦੀਆਂ ਨੇ।
ਜੇ ਕਸਟਮਰ ਕਸਟਮਾਈਜ਼ ਕਰਾਉਣੀ ਚਾਹਵੇ ਇਹ ਚੀਜ਼ ਕਰ ਦੋਗੇ?
ਹਾਂਜੀ, ਜੋ ਦੇਖੋ ਕਸਟਮਰ ਨਾਲ ਹੀ ਚੱਲਣਾ ਸਾਰਾ ਕੁਝ, ਜੋ ਉਹਨਾਂ ਨੇ ਕਹਿਤਾ ਕਰਨਾ ਪਊਗਾ ਜੀ, ਪੁੱਠਾ ਸਿੱਧਾ, ਪਰ ਜੁਗਾੜ ਕੋਈ ਨਹੀਂ।
ਹੂੰ ਦੇਸੀ ਤੇ ਜੁਗਾੜ ਕੋਈ ਨਹੀਂ।
ਹਾਂਜੀ
ਉਦਾਂ ਤੁਸੀਂ ਮੋਡੀਫਿਕੇਸ਼ਨ ਲਈ ਕੁਝ ਵੀ ਕਰਾਉਣਾ ਉਹ
ਹਾਂ, ਕੋਈ ਚੀਜ਼ ਉੱਤੇ ਐਡ ਔਨ ਕਰਨੀ ਆ ਜੀ, ਉਹ ਲੱਗ ਜੂਗੀ, ਮਿਊਜ਼ਿਕ ਸਿਸਟਮ ਲੱਗ ਗਿਆ, ਬੰਪਰ ਲੱਗ ਗਿਆ, ਇਹੋ ਜਿਹੀਆਂ ਚੀਜ਼ਾਂ ਹੋ ਜਾਂਦੀਆਂ ਨੇ ਜੀ।
ਉਹ ਹਾਜ਼ਰ ਹੋ ਤੁਸੀਂ। ਹੂੰ ਹੂੰ
ਗ੍ਰਿਲ ਕਿਸੇ ਨੇ ਮਤਲਬ ਕੋਈ ਸਟੀਲ ਦੀ ਬਣਵਾਉਣੀ ਚਾਹੁੰਦਾ, ਉਹ ਬਣ ਜਾਂਦੀ ਹੈ।
ਉਹ ਵੀ ਬਣ ਜਾਊ,
ਕਿਸੇ ਨੇ ਮਤਲਬ ਰਿਮ ਬਣਾਉਣੇ ਆ ਸਟੀਲ ਦੇ, ਉਹ ਵੀ ਬਣ ਜਾਂਦੇ ਨੇ ਜੀ।
ਉਹ ਵੀ ਬਣ ਜਾਣਗੇ।
ਉਹ ਜਿਹੜੇ ਅੱਜ ਕੱਲ੍ਹ ਉਹ ਲੇਜ਼ਰ ਕਟਿੰਗ 'ਚ ਆਏ ਨੇ, ਫਰੰਟ ਲਾ ਲਓ ਚਾਹੇ ਉਹ ਪਿਛਲੇ ਲਾ ਲਓ, ਸਾਰੇ ਬਣ ਜਾਂਦੇ ਆ ਜੀ।
ਸਮਝ ਗਿਆ ਮੈਂ। ਹਾਂ, ਕੁੱਲ ਮਿਲਾ ਕੇ ਯਾਰ ਕਰ ਤੁਸੀਂ ਸਾਰਾ ਕੁਝ ਹੀ ਲੈਂਦੇ ਹੋ, ਬਸ ਦੇਸੀ ਨਾਂ ਦੀ ਚੀਜ਼ ਹੈ ਨਹੀਂ ਤੁਹਾਡੇ 'ਚ।
ਹਾਂਜੀ, ਇੱਕ ਅਸੀਂ ਪਲੇਟਫਾਰਮ ਨਹੀਂ ਕਰਕੇ ਦਿੰਦੇ ਜੀ ਕਿਸੇ ਦੇ ਕਹੇ ਤੇ ਵੀ, ਉਹ ਬਈ ਫਿਰ ਸਾਨੂੰ ਇਹ ਗਾਲਾਂ ਕੱਢੂ ਅਗਲਾ।
ਕਿਉਂ ਵਜ੍ਹਾ?
ਉਹ ਮਤਲਬ ਇੰਨੇ ਕੁ ਅਨਕੰਫਰਟੇਬਲ ਹੋ ਜਾਂਦਾ ਨਾ ਟਰੈਕਟਰ ਚਲਾਉਣਾ। ਤੁਸੀਂ ਦਸ ਮਿੰਟਾਂ 'ਚ ਜੇ ਤੁਸੀਂ ਮੰਨ ਲਓ ਵੀ ਆਪਾਂ ਦੋ ਚਾਰ ਗੇਅਰ ਬਦਲਨੇ ਪੈ ਗਏ, ਲੱਤਾਂ ਥੱਕ ਜਾਂਦੀਆਂ ਨੇ ਜੀ।
ਹੂੰ
ਫਿਰ ਉਹ ਸੀਟ ਨੀਵੀਂ ਰਹਿ ਜਾਂਦੀ ਆ, ਉਹਨੂੰ ਉੱਚੀ ਚੱਕਣ ਲਈ ਉਹਦੇ ਨੀਚੇ ਕੋਈ ਨਾ ਕੋਈ ਚੀਜ਼ ਦੇਤੀ, ਉਹ ਜੁਗਾੜ ਹੋ ਗਿਆ ਜੀ।
ਹੂੰ
ਫਿਰ ਲਿਫਟ ਵਾਲੇ ਲੀਵਰ ਹੋ ਗਏ ਜੀ, ਉਹਨਾਂ ਨੂੰ ਕੱਟ ਕੱਟ ਵਧਾਈ ਜਾਂਦੇ ਨੇ।
ਹੂੰ ਸਾਰਾ ਕੁਝ ਕੰਫਰਟੇਬਲ ਹਿੱਲ ਹੀ ਜਾਣਾ,
ਹਾਂਜੀ, ਫਿਰ ਪੈਡਲ ਹੋ ਗਏ, ਪੈਡਲਾਂ ਨੂੰ ਕੱਟ ਕੇ ਵਧਾ ਲੈਂਦੇ ਨੇ। ਉਹ ਚੀਜ਼ ਬਣਦੀ ਹੀ ਨਹੀਂ। ਸਟੀਅਰਿੰਗ ਨੀਵਾਂ ਰਹਿ ਜਾਂਦਾ, ਉਹਦਾ ਕੁਝ ਕਰ ਨਹੀਂ ਸਕਦੇ, ਉਹ ਐ ਇੱਥੇ ਬੈਠਦਾ ਫਿਰ ਬੰਦਾ।
ਉਹਦਾ ਕੋਈ ਕਰ ਨਹੀਂ ਸਕਦਾ, ਸਵਾਦ ਨਹੀਂ ਆਉਂਦਾ, ਕੰਫਰਟ ਖੋਇਆ ਜਾਂਦਾ ਸਾਰਾ।
ਹਾਂ, ਉਹ ਚੀਜ਼ ਨਹੀਂ ਕਰਕੇ ਦਿੰਦੇ, ਕੰਫਰਟ ਖਤਮ ਹੋ ਜਾਂਦਾ ਜੀ, ਜ਼ੀਰੋ ਜ਼ੀਰੋ ਹੋ ਜਾਂਦਾ।
ਲਓ ਜੀ, ਵੀਰੇ ਦੀਆਂ ਸਾਰੀਆਂ ਗੱਲਾਂ ਤੁਸੀਂ ਸੁਣ ਲਈਆਂ ਤੇ ਟਰੈਕਟਰ ਵੀ ਦੇਖ ਲਿਆ, ਤੇ ਹੁਣ ਇਹ ਤੁਸੀਂ ਦੱਸਣਾ। ਵੀਰੇ ਦਾ ਨੰਬਰ ਡਿਸਪਲੇ ਤੇ ਚੱਲਦਾ ਹੀ ਪਿਆ, ਤੁਸੀਂ ਕੋਈ ਵੀ ਸਾਡੇ ਤੋਂ ਜਾਣਕਾਰੀ ਰਹਿ ਗਈ ਹੋਵੇ ਨਾ, ਤੁਸੀਂ ਵੀਰੇ ਨੂੰ ਪੁੱਛ ਸਕਦੇ ਹੋ। ਇੰਸਟਾ ਤੇ ਵੀਰ ਨਾਲ ਮੈਂ ਕਲੈਬ ਕਰੂੰਗਾ ਤੇ ਵੀਰ ਦਾ ਨੰਬਰ ਵੀ ਦੇ ਦੂੰਗਾ। ਤੁਸੀਂ ਟਰੈਕਟਰ ਤਿਆਰ ਕਰਾਉਣਾ, ਫੋਰਡ ਹੋਰ ਵੀ ਕਰ ਦੋਗੇ ਵੀਰੇ ਜੇ ਕੋਈ ਕਰ ਸਾਰੇ, ਕੋਈ ਵੀ ਟਰੈਕਟਰ ਤੁਸੀਂ ਤਿਆਰ ਕਰਾਉਣਾ ਤੇ ਵੀਰ ਹੋਣੀ ਹਾਜ਼ਰ ਆ ਜਦੋਂ ਮਰਜ਼ੀ, ਬਸ ਰਾਤ ਨੂੰ ਨਹੀਂ
ਸਾਰੇ ਵੀ ਜੀ, ਕੋਈ ਵੀ ਟਰੈਕਟਰ ਹੋ ਜੂਗਾ। ਚਲੋ ਇਹ ਜਿਹੜਾ ਰਾਤ ਵਾਲਾ, ਇਹ ਆਪਣੇ ਬਈ ਲੋਕਲ ਕੋਈ ਨਹੀਂ ਫੋਨ ਕਰਦਾ ਰਾਤ ਨੂੰ, ਟਾਈਮ ਦੇਖਦੇ ਨੇ।
ਬਾਹਰੋਂ ਆ।
ਥੋੜਾ ਬਾਹਰੋਂ ਜ਼ਿਆਦਾ ਫੋਨ ਆਉਂਦੇ ਨੇ, ਮੰਨ ਲਓ ਹੋਰ ਸਟੇਟਸ ਤੋਂ ਵੀ ਆ ਜਾਂਦੇ ਨੇ, ਪਰ ਪੰਜਾਬ ਦਾ ਕੋਈ ਬੰਦਾ ਕੋਈ ਇਹ ਹੋਊਗਾ ਜਿਹੜਾ ਮਤਲਬ ਲੇਟ ਫੋਨ ਕਰੇ, ਨਹੀਂ ਆਪਣੇ ਲੋਕ ਸਿਆਣੇ ਆ ਜੀ।
ਹੂੰ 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 ਉਹਨਾਂ ਨੂੰ ਪਤਾ ਹੀ ਹੁੰਦਾ ਵੀ ਸੁੱਤੇ ਆ।
ਹਾਂਜੀ,
ਤੇ ਦਿਨੇ ਦਿਨੇ ਜਦੋਂ ਮਰਜ਼ੀ ਵੀਰ ਨੂੰ ਯਾਦ ਕਰੋ। ਤੇ ਦੋ ਹੁਣ ਸਾਨੂੰ ਆਗਿਆ, ਜੇ ਕੋਈ ਵੱਧ ਘੱਟ ਸ਼ਬਦ ਹੋਵੇ ਤੇ ਉਹਦੇ ਲਈ ਮਾਫੀ ਆ, ਵੀਰ ਵੱਲੋਂ ਵੀ ਮੇਰੇ ਵੱਲੋਂ ਵੀ। ਟਰੈਕਟਰ ਤੁਸੀਂ ਦੱਸਣੇ ਆ, ਮੈਨੂੰ ਬਹੁਤ ਸੋਹਣੇ ਲੱਗੇ, ਤੇ ਇੱਕ ਵਾਰੀ ਆ ਕੇ ਤੁਸੀਂ ਵੀ ਚੈੱਕ ਜ਼ਰੂਰ ਕਰਿਓ, ਵਿਜ਼ਿਟ ਕਰ ਲਿਓ ਇੱਥੇ। ਆਪਣਾ ਐਡਰੈਸ ਵੀਰ ਜੀ ਦੱਸ ਦਿੰਦੇ।
ਆਪਣਾ ਨਹਿਰੂ ਮਾਰਕੀਟ ਹੈ ਜੀ ਧੂਰੀ, ਵਿਸ਼ਵਕਰਮਾ ਮੰਦਿਰ ਦੇ ਨੇੜੇ ਹੈ।
ਧੂਰੀ,
ਬਹੁਤ ਸੌਖਾ ਜਿਹਾ ਐਡਰੈਸ ਹੈ ਆਪਣਾ, ਵਿਸ਼ਵਕਰਮਾ ਮੰਦਿਰ ਸਾਰਿਆਂ ਨੂੰ ਹੀ ਪਤਾ ਹੈ।
ਬਹੁਤ ਠੀਕ ਹੈ। ਤੇ ਵੀਰੇ ਨੂੰ ਫੋਨ ਕਰ ਲਿਓ ਤੁਹਾਨੂੰ ਵੈਸੇ ਹੀ ਓਕੇ
ਹਾਂਜੀ, ਲੋਕੇਸ਼ਨ ਹੈਗੀ ਹੈ ਜੀ ਆਪਣੇ ਇੰਸਟਾਗ੍ਰਾਮ ਅਕਾਊਂਟ ਤੇ, ਜਮਾ ਐਕੂਰੇਟ ਲੋਕੇਸ਼ਨ ਹੈ ਜੀ।
ਹੈਗੀ ਆ। ਲਓ ਕੰਮ ਹੀ ਓਕੇ। ਉੱਥੋਂ ਇੰਸਟਾਗ੍ਰਾਮ ਤੋਂ ਲੋਕੇਸ਼ਨ ਚੱਕੋ, ਵੀਰੇ ਦੇ ਸਿੱਧਾ ਦੁਕਾਨ ਤੇ। ਕੋਈ ਵੀ ਜਾਣਕਾਰੀ ਤੁਸੀਂ ਆ ਕੇ ਉੱਥੇ ਪੁੱਛਣੀ, ਦੱਸਣੀ, ਵੇਖਣਾ, ਹਾਜ਼ਰ ਆ ਭਰਾ ਸਾਡਾ।
ਬਿਲਕੁਲ ਜੀ। ਦੇਖੋ ਹੋਰ ਟਰੈਕਟਰ ਹੋਵੇ ਨਾ ਹੋਵੇ, ਉਹ ਹਾਜ਼ਰ ਹੁੰਦਾ ਜੀ।
ਹਾਂ,
ਹਾਂ, ਕੁਝ ਦੇਖਣਾ ਕਰਨਾ ਉਹ ਸਾਰਾ ਉਹ ਤੋਂ ਹੁੰਦਾ।
ਉਹ ਹਾਜ਼ਰ ਹੁੰਦਾ।
ਉਹਨੂੰ ਜਿਹੜਾ ਕੋਈ ਆ ਕੇ ਦੇਖ ਗਿਆ, ਉਹ ਕੋਈ ਮੁੜਿਆ ਨਹੀਂ ਜੀ, ਟਰੈਕਟਰ ਆਏ ਹੀ ਨਹੀਂ।
ਹੂੰ ਮੁੜਦਾ ਨਹੀਂ।
ਆਹ ਬਾਈ ਦੀ ਇਹਨਾਂ ਨੇ ਕੀ, ਇਹ ਸਾਡੇ ਕੋਲੇ ਆਏ ਸੀ ਸਿਰਫ ਡੇਢ ਲੱਖ ਦਾ ਬਜਟ ਲੈ ਕੇ, ਕਹਿੰਦੇ ਵੀ ਸਿਰਫ ਅਸੀਂ ਪੇਂਟ ਕਰਾਉਣਾ, ਮਾੜਾ ਮੋਟਾ ਹੋਰ ਸਮਾਨ ਲੱਗ ਜੂ।
ਅੱਛਾ, ਹਾਂ,
ਤੇ ਸਾਡੀ ਗੱਲਬਾਤ ਹੋ ਗਈ ਜੀ, ਸਾਰਾ ਓਕੇ ਹੋ ਗਿਆ। ਮੈਂ ਕਿਹਾ ਆਜੋ ਤੁਹਾਨੂੰ ਮੈਂ ਟਰੈਕਟਰ ਦਿਖਾ ਲਿਆਵਾਂ ਘਰੇ। ਉਹ ਜਦੋਂ ਇਹਨਾਂ ਨੇ ਟਰੈਕਟਰ ਦੇਖਿਆ ਜੀ, ਬਸ ਕਹਿੰਦੇ ਇਹਦੇ ਨਾਲ ਦਾ ਬਣਾ ਦੇ ਸਾਰਾ।
ਇਹ ਫਿਰ ਬਜਟ ਵਧ ਗਿਆ।
ਫਿਰ ਤਾਂ ਵਧਣਾ ਹੀ ਹੈ ਜੀ।
ਹੂੰ ਅਸੀਂ ਨਾ ਪਸੀਨੇ ਨਾਲ ਦੋਵੇਂ ਵੀਰ ਭੇਜੀ ਗਏ। ਤੇ ਦੋ ਅੱਗਿਆ ਮਿਲਦੇ ਹਾਂ ਅਗਲੀ ਵੀਡੀਓ 'ਚ, ਤੇ ਧੰਨਵਾਦ ਜੀ, ਪਿਆਰ ਬਣਾਈ ਰੱਖਿਓ ਸਾਰੇ ਵੀਰਾਂ ਨੂੰ। ਸਤਿ ਸ਼੍ਰੀ ਅਕਾਲ।